ਕੌਡੀ, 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 ਕੌਡੀ।
ਝਾੜ ਸਾਹਿਬ ਖੜੀ ਆ।
ਜੱਬੋ ਮਾਜਰਾ ਦੀ ਟੀਮ।
ਹੈਲੋ, ਹੈਲੋ, ਇੱਕ ਮਿੰਟ ਵੀਰੇ। ਕਬੱਡੀ ਵਾਲਿਆਂ ਨੂੰ ਬੇਨਤੀ ਆ, ਵੀਰ ਬਣ ਕੇ ਤੰਗ ਨਾ ਕਰੋ। ਜੱਡੇ ਸਾਡੇ ਕੱਪੜੇ ਪਾੜਨ ਤੇ ਹੀ ਜਾਂਦੇ ਹੋ ਤੁਸੀਂ। 6 ਦਿਨ ਹੋ ਗਏ ਫੁੱਟਬਾਲ ਚੱਲਦੀ ਨੂੰ, ਚਾਰ ਸਟੇਟਾਂ ਦੀਆਂ ਟੀਮਾਂ ਖੇਲ ਗਈਆਂ, ਸਾਡੇ ਕੋਲ ਪਲੇਅਰ ਸਟੇਜ ਤੇ ਨਹੀਂ ਚੜ੍ਹਿਆ ਕੋਈ। ਤੁਸੀਂ 10 ਮਿੰਟਾਂ 'ਚ ਸਾਡੇ ਕੱਪੜੇ ਖਿੱਚ ਖਿੱਚ ਬੁਰਾ ਹਾਲ ਕਰਤਾ। ਕੋਈ ਕਾਸੇ ਦਾ ਇਤਰਾਜ਼, ਕੋਈ ਕਾਸੇ ਦਾ ਇਤਰਾਜ਼, ਯਾਰ ਕਿਸੇ ਦਾ ਕੰਮ ਹੋ ਲੈਣ ਦੋ ਤੁਸੀਂ। ਮੇਰਾ ਵੀਰ, ਪਹਿਲਾਂ ਤਾਂ ਬਾਹਰ ਹੋ ਜਾਓ ਸਾਰੇ, ਤੰਗ ਨਾ ਕਰੋ, ਬਾਹਰਲੇ ਪਾਸੇ ਹੋ ਜਾਓ ਵੀਰੇ, ਸਾਰੇ ਜਣੇ ਬਾਹਰ ਹੋ ਜਾਓ। ਆ ਵੀਰੇ, ਪਲੇਅਰਾਂ ਨੂੰ ਬੇਨਤੀ ਹੈ, ਇਹਨਾਂ ਨੂੰ ਬਾਹਰ ਜਾ ਕੇ ਗੱਲ ਕਰੋ ਵੀਰੇ। ਤੁਸੀਂ ਲਹੂ ਪੀ ਲਿਆ ਯਾਰ ਸਾਡਾ, ਗਲਤੀ ਹੋ ਗਈ ਸਾਤੋਂ, ਮੈਂ ਰੱਖ ਕੇ ਕੁਛ। ਆਹੀ ਚੀਜ਼ ਕਰਕੇ ਅਸੀਂ 10 ਸਾਲਾਂ ਦੇ ਬੈਠੇ ਸੀ। ਤੁਸੀਂ ਜਲੂਸ ਕੱਢਦੇ ਹੋ ਯਾਰ ਕੌਡੀ ਦਾ। 6 ਦਿਨ ਹੋ ਗਏ ਫੁੱਟਬਾਲ ਚੱਲਦੀ ਨੂੰ, ਇੱਕ ਪਲੇਅਰ ਨਹੀਂ ਸਾਡੇ ਕੋਲ ਆਇਆ। ਯਾਰ ਕੋਈ ਟਾਈਮ ਵੀ ਹੁੰਦਾ, ਤੁਸੀਂ 1:30 ਵਜੇ ਆ ਕੇ, ਤੁਹਾਨੂੰ ਕਹੀ ਗਿਆ ਵੀ 1 ਵਜੇ ਤੱਕ ਜਿੰਨੀਆਂ ਮਰਜ਼ੀ ਆ ਜਾਣ, ਤੁਸੀਂ 2 ਵਜੇ ਆ ਕੇ ਸਾਡੀਆਂ ਲੱਤਾਂ ਖਿੱਚੀ ਜਾਂਦੇ ਹੋ ਉਰੇ। ਕੋਈ ਟੀਮ ਨਹੀਂ ਵੀਰੇ ਹੁਣ ਐਂਟਰ ਹੋਣੀ, ਜਿਹਦਾ ਇਤਰਾਜ਼ ਸੀਗਾ ਅਸੀਂ ਚੈੱਕ ਕਰ ਲਿਆ, ਕੋਈ ਇਤਰਾਜ਼ ਨਹੀਂ ਹੈਗਾ। ਮੇਰਾ ਵੀਰ ਮੈਚ ਆ ਜਾਓ, ਜਿਹੜੀ ਟੀਮ 1 ਮਿੰਟ ਤੋਂ ਵੱਧ ਲੇਟ ਹੋਈ, ਟੀਮ ਕੱਢ ਦੇਣੀ ਆ ਅਸੀਂ।
ਜਿਹੜੀ ਟੀਮ ਬਾਈ ਸਮੇਂ ਸਿਰ ਨਹੀਂ ਪੁੱਜੂਗੀ, ਪ੍ਰਬੰਧਕ ਵੀਰਾਂ ਦੇ ਫੈਸਲੇ ਆ।
ਦੇਖੋ ਯਾਰ, ਇਹਨਾਂ ਦਾ ਮਨ ਨਹੀਂ ਕਰਦਾ ਇਹ ਗੱਲਾਂ ਕਰਨ ਨੂੰ ਵੀ ਮਾਈਕ ਫੜ ਕੇ ਅਸੀਂ, ਤੁਸੀਂ ਸਾਡੇ ਮਹਿਮਾਨ ਹੋ, ਤੁਹਾਨੂੰ ਜੀ ਆਇਆਂ ਨੂੰ ਆ ਯਾਰ, welcome ਆ ਤੁਹਾਡਾ, ਪਰ ਭਰਾ ਬਣ ਕੇ ਯਾਰ ਕੋਈ ਰੂਲ ਹੁੰਦੇ ਆ। ਬੁਲਾਰਿਆਂ ਨੇ ਤਾਂ ਰੋਜ਼ ਬੋਲਣਾ, ਸਾਡਾ ਜ਼ੋਰ ਲੱਗੇ ਯਾਰ, ਹੁਣ ਤਾਂ ਕਮੇਟੀਆਂ ਵਾਲੇ ਮਾਈਕ ਫੜ ਕੇ ਬੋਲਣ
ਗੋਲਡੀ, ਇੱਕ ਮਿੰਟ।
ਉਧਰ ਲੋਪੋ, ਮਹਿਮੇ ਸ਼ਾਹ ਲੋਪੋ ਕੱਢ ਦੋ ਜੀ ਜੇ ਨਹੀਂ ਆਈ। 2 ਨੰਬਰ ਚੋਂ ਕੱਢ ਦੋ। ਭੋਲੂ ਕਲੋਟੀ ਤੇ ਸਮਸਪੁਰ ਸਮਰਾਲਾ, ਇੱਕੋ ਮਿੰਟ ਦਾ ਟਾਈਮ ਆ 2 ਨੰਬਰ 'ਚ। ਚਾਂਗਲੀ ਫਤਿਹਪੁਰ 1 ਨੰਬਰ ਗਰਾਊਂਡ 'ਚ ਵੀ 1 ਮਿੰਟ ਦਾ ਹੀ ਟਾਈਮ ਆ
ਬਾਈ ਜੀ। ਚਾਂਗਲੀ ਤੇ ਫਤਿਹ।
ਐਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।